ਦਿਲ ਡਰਦਾ ਵਾ, ਕਈ ਵਾਰੀ ਦਿਮਾਗ 'ਚ ਸੋਚ ਹੀ ਇੰਨੀ ਵੜ ਜਾਂਦੀ ਕਿ ਮੈਂ ਕਰਨਾ ਕੀ ਅੱਗੇ, ਮੇਰੀ ਜ਼ਿੰਦਗੀ 'ਚ ਕੀ ਹੋ ਰਿਹਾ, ਮੈਨੂੰ ਨਹੀਂ ਸਮਝ ਆ ਰਿਹਾ। ਪਰੇਸ਼ਾਨੀ ਹੋ ਜਾਂਦੀ ਨਾ ਬੰਦੇ ਨੂੰ ਸਵੇਰੇ ਉੱਠ ਕੇ, ਕਈ ਵਾਰੀ ਸੋਚਾਂ ਦਾ ਬੋਝ ਜਦੋਂ ਸਿਰ ਤੇ ਚੜ੍ਹ ਜਾਂਦਾ। ਇਹਦਾ ਹੱਲ ਆਪਾਂ ਤਾਂ ਇਹੋ ਹੀ ਕਰੀਦਾ ਜੀ, ਅੱਖਾਂ ਬੰਦ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜ਼ਿੰਦਗੀ ਹੈ, ਇਨਸਾਨ ਆਪਾਂ ਵੀ, ਡਰ ਆਂਦਾ, ਸਭ ਦੇ ਮਨ 'ਚ ਆਂਦਾ, ਪਰ ਜੇ ਡਰ ਨੂੰ ਖਤਮ ਕਰਨਾ ਨਾ, ਤੇ ਬੰਦਾ ਚੁੱਪਚਾਪ ਅੱਖਾਂ ਬੰਦ ਕਰਕੇ ਬਾਬਾ ਦੀਪ ਸਿੰਘ ਨੂੰ ਯਾਦ ਕਰੀ ਜਾਵੇ। ਉਹਨਾਂ ਦਾ ਨਾਮ ਹੀ ਇੰਨਾ ਪਵਿੱਤਰ ਹੈ ਨਾ, ਤੇ ਤੁਹਾਡੇ ਦਿਲ ਦੇ ਸਾਰੇ ਡਰ ਖਤਮ ਹੋਈ ਜਾਣੇ ਆ। ਕੁਛ ਨਹੀਂ ਹੁੰਦਾ, ਹੌਸਲਾ ਰੱਖਿਆ ਕਰੋ, ਮਾਲਕ ਨੇ ਸਭ ਕੁਝ ਵਧੀਆ ਕਰਨਾ। ਜੇ ਗਲਤ ਆਪ ਹੀ ਸੋਚੀ ਜਾਓਗੇ ਨਾ ਕਿ ਸਵੇਰੇ ਉੱਠ ਕੇ ਸ਼ੁਰੂ ਹੋ ਗਏ ਬਸ ਸੋਚਣਾ ਕਿ ਇਹ ਨਹੀਂ ਠੀਕ ਹੋਇਆ, ਉਹ ਨਹੀਂ ਠੀਕ ਹੋਇਆ, ਮੈਨੂੰ ਲੱਗਦਾ ਮੇਰੀ ਜ਼ਿੰਦਗੀ ਸਾਰੀ ਖਰਾਬ ਹੋ ਗਈ, ਹੁਣ ਕੋਈ ਠੀਕ ਹੀ ਨਹੀਂ ਹੋਣਾ, ਤੇ ਜਿਹੜੀਆਂ ਸੋਚਾਂ ਦਾ ਬੋਝ ਹੈ ਨਾ, ਇਹਨਾਂ ਨੇ ਤੁਹਾਡੇ ਤੇ ਹਾਵੀ ਹੋਈ ਜਾਣਾ ਰੋਜ਼ ਹੀ। ਹਮੇਸ਼ਾ ਇਹੋ ਹੀ ਕਹਿਣਾ ਕਿ ਬਹੁਤ ਵਧੀਆ ਹੋਏਗਾ, ਮੇਰੇ ਬਾਬਾ ਜੀ ਬੈਠੇ ਮੇਰੇ ਨਾਲ, ਜੇ ਉਹਨਾਂ ਨੇ ਮੇਰੇ ਨਾਲ ਕਦੇ ਮਾੜਾ ਨਹੀਂ ਹੋਣ ਦਿੱਤਾ, ਹੁਣ ਵੀ ਨਹੀਂ ਹੋਣ ਦੇਣਗੇ। ਭਰੋਸਾ ਵਿਸ਼ਵਾਸ ਤੁਹਾਨੂੰ ਰੱਖਣਾ ਹੀ ਪੈਣਾ। ਵਿਸ਼ਵਾਸ ਦੀਆਂ ਪੌੜੀਆਂ ਫੜੋਗੇ, ਫੇਰ ਹੀ ਮਾਲਕ ਮੰਜ਼ਿਲ ਤੇ ਲੈ ਕੇ ਜਾਏਗਾ। ਜੇ ਆਪ ਹੀ ਹਿੰਮਤ ਹਾਰ ਕੇ ਬਹਿ ਜਾਓਗੇ, ਆਪਣੇ ਗੁਰੂ ਤੋਂ ਵੀ ਪਿੱਛੇ ਹੋ ਕੇ ਬਹਿ ਜਾਓਗੇ, ਸਿਰਫ ਟੈਨਸ਼ਨਾਂ ਹੀ ਲਈ ਜਾਓਗੇ, ਫਿਕਰਾਂ ਹੀ ਕਰੀ ਜਾਓਗੇ, ਤਾਂ ਫਿਰ ਡਰ ਕਿਵੇਂ ਖਤਮ ਹੋਣਗੇ? ਇਹ ਟੈਨਸ਼ਨਾਂ ਦੀ ਬਿਮਾਰੀ ਉਹ ਸਭ ਤੋਂ ਵੱਡੀ ਹੈ ਜਿਹੜੀ ਤੁਹਾਨੂੰ ਅੰਦਰੋਂ ਵੀ ਕਮਜ਼ੋਰ ਬਣਾਉਂਦੀ ਤੇ ਬਾਹਰੋਂ ਵੀ ਕਮਜ਼ੋਰ। ਐਵੇਂ ਨਾ ਸੋਚਿਆ ਕਰੋ, ਤੁਸੀਂ ਆਪਣੇ ਗੁਰੂ ਤੇ, ਆਪਣੇ ਮਾਲਕ ਤੇ ਪੱਕਾ ਵਿਸ਼ਵਾਸ ਰੱਖਣਾ। ਕਿਸੇ ਦੀ ਸਲਾਹ ਲੈਣ ਦੀ ਲੋੜ ਨਹੀਂ ਗੀ। ਉਹ ਮਾਲਕ ਬੈਠਾ ਹੈ ਤੇ ਉਹਨੇ ਤੁਹਾਡੀ ਜ਼ਿੰਦਗੀ ਦੇ ਕੱਲੇ-ਕੱਲੇ ਕੰਮ ਨੂੰ ਆਪਣੇ ਹੱਥੀਂ ਕਰਾਣਾ। ਬਸ ਅੱਜ ਤੋਂ ਇਹੋ ਦਿਲ 'ਚ ਪੱਕਾ ਕਰ ਲਓ ਕਿ ਹੁਣ ਮੈਂ ਡਰਨਾ ਨਹੀਂ, ਤੇ ਜੇ ਮੇਰੇ ਮਨ 'ਚ ਡਰ ਬਾਰ-ਬਾਰ ਆਂਦਾ ਪਿਆ ਤਾਂ ਮੈਂ ਆਪਣੇ ਮਾਲਕ ਨੂੰ ਯਾਦ ਕਰਨਾ ਬਸ ਕਿ ਮਾਲਕਾ ਤੂੰ ਮੇਰੇ ਨਾਲ ਰਹਿ, ਕੋਈ ਗੱਲ ਨਹੀਂ, ਆਪਾਂ ਇਹ ਵੀ ਸਮਾਂ ਪਾਰ ਕਰ ਲਾਂਗੇ। ਸਮਾਂ ਆਂਦਾ, ਹਰੇਕ ਤੇ ਆਂਦਾ, ਸਮੇਂ ਨੂੰ ਲੰਘਣਾ ਆਉਣਾ ਚਾਹੀਦਾ। ਜੇ ਹਿੰਮਤ ਹਾਰ ਕੇ ਡਿੱਗ ਜਾਓਗੇ ਤਾਂ ਚੁੱਕਣ ਨਹੀਂ ਆਉਣਾ ਕਿਸੇ ਨੇ। ਜੇ ਤੁਸੀਂ ਸੋਚਦੇ ਹੋਵੋ ਕਿ ਮੈਂ ਸ਼ਾਇਦ ਕਿਸੇ ਸਾਹਮਣੇ ਆਪਣੇ ਬਾਰ-ਬਾਰ ਦੁੱਖ ਸੁਣਾਈ ਜਾਵਾਂਗਾ, ਆਪਣੀ ਪਰੇਸ਼ਾਨੀ ਰੱਖੀ ਜਾਵਾਂਗਾ, ਸ਼ਾਇਦ ਕਿਸੇ ਨੂੰ ਮੇਰੇ ਤੇ ਤਰਸ ਆ ਜਾਏ, ਕੋਈ ਮੇਰੀ ਬਾਂਹ ਫੜ ਲੇ, ਕੋਈ ਮੇਰੀ ਸਹਾਇਤਾ ਕਰ ਦੇ। ਇੱਥੇ ਨਹੀਂ ਜੇ ਕਿਸੇ ਨੇ ਕੁਝ ਕਰਨਾ ਹੈ, ਦੁਨੀਆ ਹੈਗੀ ਤਮਾਸ਼ਾ ਬਣਾਉਣ ਵਾਲੀ। ਜਿੱਥੇ ਪਤਾ ਲੱਗਾ ਨਾ ਇਹਨਾਂ ਨੂੰ, ਜਿੱਥੇ ਪਤਾ ਲੱਗਾ ਕਿ ਤੁਸੀਂ ਕਮਜ਼ੋਰ ਪਏ ਹੋਏ ਹੋ, ਤੁਹਾਡੇ ਤੇ ਦੁੱਖ ਦਾ ਸਮਾਂ, ਤੁਹਾਡਾ ਸਾਰਿਆਂ ਨੇ ਸਾਥ ਛੱਡਤਾ ਹੈ, ਤੁਹਾਡੇ ਤੇ ਇੰਨੀਆਂ ਟੈਨਸ਼ਨਾਂ, ਤੁਹਾਡੇ ਕੰਮ ਰੁਕੇ ਪਏ ਆ, ਤਾਂ ਇਹਨਾਂ ਨੇ ਕੋਈ ਕਸਰ ਨਹੀਂ ਜੇ ਛੱਡਣੀ ਤੁਹਾਨੂੰ ਥੱਲੇ ਸੁੱਟਣ ਦੀ। ਹਰੇਕ ਥਾਂ ਤੇ ਤੁਹਾਡਾ ਮਜ਼ਾਕ ਬਣਾ ਦੇਗੀ ਇਹ ਦੁਨੀਆ। ਆਪਣੇ ਆਸ ਦੀ ਡੋਰ ਜਿਹੜੀ ਰੱਖਣੀ ਹੈ, ਉਹ ਆਪਣੇ ਗੁਰੂ ਤੇ ਰੱਖਣੀ ਹੈ, ਆਪਣੇ ਭਗਵਾਨ ਤੇ ਰੱਖਣੀ ਹੈ ਕਿ ਕੁਛ ਨਹੀਂ ਹੁੰਦਾ, ਸਮੇਂ 'ਚ ਇੰਨੀ ਸ਼ਕਤੀ ਨਹੀਂ ਗੀ, ਮੇਰਾ ਗੁਰੂ ਸਭ ਤੋਂ ਵੱਡਾ। ਜੇ ਅੱਜ ਮੇਰੇ ਤੇ ਔਖਾ ਸਮਾਂ ਆਇਆ ਵੀ ਹੈ ਤੇ ਉਹਨੇ ਆਪਣੇ ਆਪ ਹੀ ਕਢਵਾ ਦੇਣਾ, ਕੁਛ ਨਹੀਂ ਹੁੰਦਾ। ਇੱਕ ਰਸਤਾ ਬੰਦ ਹੋਇਆ, ਦੋ ਰਸਤੇ ਬੰਦ ਹੋਏ, ਭਾਵੇਂ 10 ਰਸਤੇ ਬੰਦ ਹੋ ਗਏ ਹੋਣ, ਮੇਰਾ ਮਾਲਕ ਪੂਰਾ ਸਮਰੱਥ ਹੈ, ਉਹਨੇ ਲੱਖਾਂ ਦਰਵਾਜ਼ੇ ਖੋਲ੍ਹ ਦੇਣੇ ਮੇਰੇ ਲਈ। ਉਹਦੇ ਹੱਥ ਤਾਂ ਮੇਰੀ ਕਿਸਮਤ ਦੀ ਚਾਬੀ ਹੈ। ਕੁਛ ਗਲਤ ਨਹੀਂ ਹੋਣਾ, ਡਰਨਾ ਹੀ ਨਹੀਂ ਮੈਂ ਕਹਿੰਦਾ ਬਿਲਕੁਲ ਵੀ। ਆਪਣੇ ਗੁਰੂ ਤੇ ਭਰੋਸਾ ਇੰਨਾ ਜ਼ਿਆਦਾ ਰੱਖਣਾ ਕਿ ਹੱਸਦੇ ਹੱਸਦੇ ਕਹਿਣਾ ਦੁਨੀਆ ਨੂੰ ਕਿ ਮੈਂ ਤਾਂ ਬਿਲਕੁਲ ਵੀ ਨਹੀਂ ਸੋਚਦਾ ਅੱਗੇ ਦਾ, ਮੈਂ ਤਾਂ ਡਰਦਾ ਹੀ ਨਹੀਂ, ਮੈਨੂੰ ਆਪਣੇ ਗੁਰੂ ਮਹਾਰਾਜ ਜੀ ਤੇ ਬਹੁਤ ਭਰੋਸਾ।
ਮੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਉਹਨਾਂ ਤੇ ਹੀ ਆ, ਮੇਰੇ ਹੱਥਾਂ 'ਚ ਕੁਝ ਨਹੀਂ ਹੈਗਾ। ਬਸ ਆਪਣੇ ਆਪ ਹੀ ਤੁਸੀਂ ਦੇਖਣਾ, ਤੁਹਾਡੀ ਜ਼ਿੰਦਗੀ 'ਚ ਪੋਜ਼ਿਟਿਵਿਟੀ ਆਣੀ ਸ਼ੁਰੂ ਹੋ ਜਾਏਗੀ। ਸਵੇਰੇ ਉੱਠਣਾ ਜਦੋਂ, ਉਦੋਂ ਵੀ ਮਾਲਕ ਦਾ ਨਾਮ ਲੈ ਕੇ ਸ਼ੁਰੂਆਤ ਕਰਨੀ ਹੈ ਦਿਨ ਦੀ, ਤੇ ਰਾਤ ਨੂੰ ਜਦੋਂ ਸੋਣਾ, ਉਦੋਂ ਵੀ ਮਾਲਕ ਦਾ ਨਾਮ ਲੈ ਕੇ ਉਹਦਾ ਸ਼ੁਕਰਾਨਾ ਕਰਕੇ ਕਿ ਮਾਲਕਾ, ਬੜਾ ਸੋਹਣਾ ਦਿਨ ਵਿਖਾਇਆ ਈ, ਤੂੰ ਮੇਰੀ ਬਾਂਹ ਨਹੀਂ ਛੱਡੀ ਪੂਰੇ ਦਿਨ, ਤੇ ਐਦਾਂ ਹੀ ਮੇਰਾ ਸਹਾਰਾ ਬਣ ਕੇ ਮੇਰੇ ਨਾਲ ਰਹੀਂ, ਮੈਨੂੰ ਕਦੇ ਵੀ ਕਿਸੇ ਰਾਹ ਤੇ ਇਕੱਲਾ ਨਾ ਛੱਡੀਂ। ਮੈਂ ਆਪਣੀ ਮਿਹਨਤ ਕਰਕੇ ਕਮਾਵਾਂ, ਇੱਜ਼ਤ ਦੀ ਰੋਟੀ ਬਖਸ਼ੀਂ ਮੇਰੇ ਘਰ 'ਚ, ਤੇ ਮੇਰੇ ਸਾਰੇ ਜ਼ਿੰਦਗੀ ਦੇ ਕਾਰਜ ਆਪਣੇ ਹੱਥੀਂ ਪੂਰੇ ਕਰਾਈਂ। ਸਭ ਠੀਕ ਹੋ ਜਾਏਗਾ, ਦੇਖਣਾ। ਬਿਲਕੁਲ ਨਾ ਘਬਰਾਇਆ ਕਰੋ, ਤੁਸੀਂ ਕੋਈ ਕਮਜ਼ੋਰ ਨਹੀਂ ਗੇ। ਬੜਾ ਸੋਹਣਾ ਬਣਾਇਆ ਤੁਹਾਨੂੰ ਮਹਾਰਾਜ ਜੀ ਨੇ, ਇੰਨੀ ਮਿਹਨਤ ਕਰਦੇ ਪਏ ਹੋ, ਤੁਹਾਡੇ ਮਨ 'ਚ ਸੋਚ ਆਂਦੀ ਆਪਣੇ ਪਰਿਵਾਰ ਬਾਰੇ, ਮਤਲਬੀ ਤੇ ਨਹੀਂ ਹੈਗੇ ਤੁਸੀਂ। ਹਰ ਵੇਲੇ ਗੁਰੂ ਦੇ ਅੱਗੇ ਜਾ ਕੇ ਜਦੋਂ ਅਰਦਾਸ ਕਰਦੇ ਹੋ ਕਿ ਮਾਲਕਾ, ਮੈਨੂੰ ਇੰਨੀ ਹਿੰਮਤ ਦੇ, ਮੇਰੇ ਕੰਮ ਕਾਰੋਬਾਰ 'ਚ ਇੰਨੀ ਤਰੱਕੀਆਂ ਬਖਸ਼ ਕਿ ਮੈਂ ਆਪਣੇ ਘਰਦਿਆਂ ਨੂੰ ਸੁੱਖ ਵਿਖਾ ਸਕਾਂ। ਕਿਸੇ ਦਾ ਦੁੱਖ ਦੇਖ ਕੇ ਹਮਦਰਦੀ ਰੱਖਦੇ ਹੋ, ਤੇ ਫਿਰ ਮਾਲਕ ਨੂੰ ਪਤਾ ਤੁਹਾਡਾ ਦਿਲ ਇੰਨਾ ਸਾਫ਼ ਆ, ਉਹਨੇ ਤੁਹਾਡੇ ਨਾਲ ਗਲਤ ਨਹੀਂ ਹੋਣ ਦੇਣਾ। ਕੋਈ ਗੱਲ ਨਹੀਂ, ਵੇਖਣਾ ਇਹ ਵੀ ਘੜੀ ਨਿਕਲ ਜਾਣੀ ਹੈ। ਬੜੇ ਬੜੇ ਸੁੱਖ ਲਿਖਣੇ ਮਾਲਕ ਨੇ ਤੁਹਾਡੀ ਕਿਸਮਤ 'ਚ, ਤੇ ਤੁਹਾਡੇ ਕੰਮ ਕਾਰੋਬਾਰਾਂ 'ਚ ਬਹੁਤ ਤਰੱਕੀਆਂ ਬਖਸ਼ਣੀਆਂ ਉਹਨੇ। ਆਪਾਂ ਤਾਂ ਇਹੋ ਹੀ ਅਰਦਾਸ ਕਰੀਦੀ ਕਿ ਮਾਲਕ ਇੰਨੇ ਭਾਗ ਲਾਵੇ, ਇੰਨੀਆਂ ਤਰੱਕੀਆਂ ਬਖਸ਼ੇ, ਜਿਹੜਾ ਮਿਹਨਤ ਕਰ ਰਿਹਾ ਅੱਜ ਦੇ ਸਮੇਂ 'ਚ ਸਾਫ਼ ਮਨ ਲੈ ਕੇ, ਜਿਹੜਾ ਕਿਸੇ ਦਾ ਮਾੜਾ ਨਹੀਂ ਨਾ ਕਰਦਾ, ਮਾਲਕ ਉਹਦਾ ਕਦੇ ਵੀ ਮਾੜਾ ਨਾ ਹੋਣ ਦੇਵੇ, ਕਿਸੇ ਹਾਲ 'ਚ ਨਾ ਮਾੜਾ ਹੋਣ ਦੇਵੇ। ਸਭ ਦੀ ਬਾਂਹ ਫੜ ਕੇ ਰੱਖੇ ਮੇਰਾ ਮਾਲਕ।